ਤੇ ਪਹਿਲੀ ਵੀਡੀਓ ਵਿੱਚ ਵੀ ਤੁਸੀਂ ਬਹੁਤ ਪਿਆਰ ਬਖਸ਼ਿਆ ਸੀ, ਬਹੁਤ ਵੀਰ ਭਰਾਵਾਂ ਦੇ ਫੋਨ ਆਏ ਤੇ ਬਹੁਤ ਵਧੀਆ ਉਪਰਾਲਾ ਵਾ ਇਹ। ਤੇ ਧੰਨਵਾਦ ਵੀਰਾਂ ਦਾ ਦਿਲੋਂ। ਤੇ ਕਈ ਵੀਰ ਭਰਾ ਤੇ ਪਹੁੰਚ ਕੇ ਚਲੋ ਜਾਨਾਂ ਬਚਾਈਆਂ ਵਾ ਉਹਨਾਂ ਨੇ, ਤੇ ਉਹਨਾਂ ਦਾ ਧੰਨਵਾਦ ਆ। ਤੇ ਅੱਜ ਦੀ ਵੀਡੀਓ ਫੇਰ ਚੈੱਕ ਕਰ ਸਕਦੇ ਤੁਸੀਂ, ਬਹੁਤ ਸ਼ਾਨਦਾਰ ਝੋਟੀਆਂ ਕੱਟੀਆਂ ਆਉਂਦੀਆਂ ਵਾ ਵੱਲੇ ਮੰਡੀ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਜੇ ਕਿ ਉਤਰਦਿਆਂ ਸਾਰ ਹੀ 2 ਨੰਬਰ ਵਾਲੇ ਖਰੀਦ ਲੈਂਦੇ ਜੇ। ਇਹਨਾਂ ਦੀ ਜਗ੍ਹਾ ਤੇ ਆਪਾਂ ਪਹੁੰਚ ਕੇ ਇਹ ਕੰਮ ਕਰ ਲਿਆ ਕਰੀਏ ਤੇ ਬਹੁਤ ਵਧੀਆ ਗੱਲ ਆ। ਤੁਸੀਂ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਕੱਟੀਆਂ ਝੋਟੀਆਂ ਆਉਂਦੀਆਂ ਵਾ। ਆਹ ਸਾਰੇ ਹਾਥੀ ਟੈਂਪੂਆਂ ਦੇ ਲੱਦ ਲੱਦ ਕੇ ਲੈ ਕੇ ਆਉਂਦੇ ਆ। ਤੇ ਆਹ ਚੈੱਕ ਕਰ ਸਕਦੇ ਜੀ ਤੁਸੀਂ, ਕਿੱਡੇ ਕੱਦ ਕਾਠ ਵਾਲੀ ਝੋਟੀ ਆ, ਐਨ ਜੈਡ ਬਲੈਕ ਚ ਆ ਗਈ ਇਹ ਵੀ। ਆਹ ਬਾਈ ਨੇ ਤਿੰਨ ਝੋਟੀਆਂ ਲੱਦ ਕੇ ਲਿਆਂਦੀਆਂ ਵਾ, ਅਜੇ ਬਿਲਕੁਲ ਖੀਰੀਆਂ ਵਾ, ਦੰਦਾਂ 'ਚ ਹੀ ਆ। ਤੇ ਇਹਦੇ ਨਾਲ ਤੇ ਸੌਦਾ ਵੱਟਾ ਅਸੀਂ ਮਾਰਦੇ ਰਹੇ ਆ, ਪਰ ਇਹਨੇ ਕੋਈ ਨਿਆਂ ਨਹੀਂ ਦਿੱਤਾ ਸਾਨੂੰ। ਤੇ ਬਾਅਦ ਚ ਆਪਾਂ ਫਿਰ ਛੱਡ ਕੇ ਅੱਗੇ ਚੱਲ ਗਏ। ਬਾਅਦ ਚ ਪਤਾ ਨਹੀਂ ਵੀ ਇਹਨੇ ਛਡਾਈਆਂ ਵਾ ਜਾਂ 2 ਨੰਬਰ ਵਾਲਿਆਂ ਖਰੀਦੀਆਂ ਵਾ, ਇਹ ਰੱਬ ਜਾਣਦਾ ਹੋਣਾ।
ਉਹ ਨਹੀਂ ਭਰਾਵਾ।
ਤੇ ਬਾਈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਤੇ ਬਹੁਤ ਮੁਸ਼ਕਲ ਉੱਥੇ ਬਣਾਈ ਦੀ ਆ, ਪਰ ਫਿਰ ਵੀ ਆਪਾਂ ਤੁਹਾਡੇ ਵਾਸਤੇ, ਤੁਹਾਡੇ ਤੱਕ ਪਹੁੰਚਾਉਣ ਲਈ ਬੜੀ ਕੋਸ਼ਿਸ਼ ਕਰਕੇ ਵੀਡੀਓ ਬਣਾਈ ਦੀ ਆ। ਵੀਡੀਓ ਤਾਂ ਉੱਥੇ ਬਣਾਈ ਆ, ਵੀਡੀਓ ਉੱਥੇ ਬਣਾਉਣ ਨਹੀਂ ਦਿੰਦੇ, ਫਿਰ ਵੀ ਆਪਾਂ ਤੁਹਾਡੇ ਵਾਸਤੇ ਚੈੱਕ ਕਰ ਸਕਦੇ ਤੁਸੀਂ, ਆਪਾਂ ਵੀਡੀਓ ਬਣਾ ਕੇ ਲੈ ਕੇ ਆਏ ਆ। ਇਹ 6 ਤਰੀਕ ਵੱਲੇ ਮੰਡੀ ਦੀ ਵੀਡੀਓ ਆ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ, ਨੀਲੀ ਰਾਵੀ, ਪਿਓਰ ਨੀਲੀ ਰਾਵੀ ਦੀ ਚੰਗੇ ਕੱਦ ਕਾਠ ਵਾਲੀ ਝੋਟੀ ਸੀ। ਤੇ ਦੁੱਧ ਵੀ ਬਾਈ ਨੇ ਦੱਸਿਆ ਸੀ ਕਿ ਇਹਦੇ ਥੱਲੇ 6, 6.5 ਲੀਟਰ ਦੁੱਧ ਹੈਗਾ ਵਾ। ਤੇ ਜਿਹੜੇ ਵੀਰ ਭਰਾ ਨੇ ਐਡਾ ਸੋਹਣਾ ਨਗੀਨਾ ਘਰੋਂ ਕੱਢਿਆ ਵਾ, ਪਤਾ ਨਹੀਂ ਕੋਈ ਮਜਬੂਰੀ ਖਾਤਰ ਕੱਢ ਦਿੱਤਾ ਜਾਂ ਕਿਵੇਂ ਕੱਢਤਾ ਵਾ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਦੋਵੇਂ ਝੋਟੀਆਂ ਬਹੁਤ ਸ਼ਾਨਦਾਰ ਆ ਵਾਲੀਆਂ। ਤੇ ਸ਼ੇਰੇ ਬਾਈ ਹੋਣੀ ਮਾਲਾ ਖੇੜੀ ਵਾਲੇ, ਉਹ ਵੀ ਪਹੁੰਚੇ ਸੀ, ਉਹਨਾਂ ਨੇ ਵੀ ਦੋ ਤਿੰਨ ਕੱਟੀਆਂ ਦੀ ਜਾਨ ਬਚਾਈ ਆ। ਧੰਨਵਾਦ ਹੈ ਇਹਨਾਂ ਦਾ ਵੀ। ਬਹੁਤ ਵਧੀਆ ਇਹ ਜੇ ਮੰਨ ਲਓ ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਆਉਂਦਾ, ਜੇ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਜਾਈਏ ਤੇ ਜ਼ਿਆਦੀਆਂ ਨਹੀਂ, ਇੱਕ ਇੱਕ ਹੀ ਛਡਾਈਏ ਤੇ ਸਾਰੀਆਂ ਆਪਾਂ ਆਪਣੇ ਘਰ ਲੈ ਸਕਦੇ, ਜਾ ਕੇ ਪਾਲ ਸਕਦੇ ਹਾਂ। ਪਿਓਰ ਨੀਲੀ ਰਾਵੀ ਤੁਸੀਂ ਚੈੱਕ ਕਰ ਸਕਦੇ ਜੇ, ਦੁੱਧ ਵਾਲੀ ਝੋਟੀ ਆ। ਪਤਾ ਨਹੀਂ ਹੁਣ ਇਹਦੀ ਕਿਸਮਤ ਮਾੜੀ ਸੀ ਜਾਂ ਕਿਵੇਂ ਆ। ਚੈੱਕ ਕਰ ਸਕਦੇ ਤੁਸੀਂ, ਅੱਖਾਂ ਉੱਖਾਂ ਵੀ ਐਨ ਬਿੱਲੀਆਂ, ਬਹੁਤ ਸ਼ਾਨਦਾਰ ਝੋਟੀ ਆ।
ਬਾਈ ਜੀ ਦੱਬ ਕੇ ਸ਼ੇਅਰ ਕਰਿਓ ਵੀਡੀਓ ਨੂੰ ਕਿ ਜਿਹੜੇ ਵੀਰਾਂ ਭਰਾਵਾਂ ਤੱਕ ਪਹੁੰਚ ਸਕੇ। ਚਲੋ ਸਾਰੇ ਵੇਚਣ ਵਾਲੇ ਹੀ ਆ, ਵੇਚਣ ਵਾਲੇ ਵੀ ਹੁੰਦੇ ਆ ਤੇ ਚਲੋ ਖਰੀਦਣ ਵਾਲੇ ਵੀ ਹੁੰਦੇ ਆ। ਜੇ ਵੱਧ ਤੋਂ ਵੱਧ ਵੀਡੀਓ ਨੂੰ ਆਪਾਂ ਸ਼ੇਅਰ ਕਰਾਂਗੇ, ਹੋ ਸਕਦਾ ਚਲੋ ਕਿਸੇ ਦੇ ਮਨ ਮਿਹਰ ਪੈ ਜੇ ਵੀ ਉਹ ਅਗਲੀ ਜਿਹੜੀ ਨੈਕਸਟ ਵੀਡੀਓ ਮੰਡੀ ਲੱਗਣੀ ਆ, ਉੱਥੇ ਪਹੁੰਚ ਕੇ ਉਹ ਜਾਨ ਬਚਾ ਸਕਣ ਉਹਨਾਂ ਦੀ।
ਉਧਰ ਵਾਲੇ ਇੱਧਰ ਜਿਹੜੇ ਬੰਦੇ ਉਹ ਵੀ ਵੇਖ ਕੇ ਆਈਏ ਆ ਜਾ। ਇੱਧਰ ਵੀ ਵੱਜੀਆਂ ਮੇਰੇ ਕੋਲ।
ਤੇ ਬੜੀਆਂ ਛੋਟੀਆਂ ਛੋਟੀਆਂ ਕੱਟੀਆਂ ਵੀ ਆਈਆਂ ਨੇ ਇੱਥੇ, ਦੁੱਧ ਚੁੰਘਦੀਆਂ ਕੱਟੀਆਂ ਨੇ ਇੱਥੇ ਆਈਆਂ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਬੜੀ ਬਈ ਮੁਸ਼ਕਲ ਦੇ ਨਾਲ ਵੀਡੀਓ ਬਣਾਈ ਆ, ਤੁਸੀਂ ਚੈੱਕ ਕਰ ਸਕਦੇ ਜੀ। ਵੀਡੀਓ ਤੋਂ ਉਹ ਮਨਾ ਕਰਦੇ, ਵੀਡੀਓ ਨਹੀਂ ਬਣਾਉਣ ਦਿੰਦੇ ਉੱਥੇ। ਤੇ ਚੰਗੇ ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਵਾ।
ਮਿੰਟੋ ਮਿੰਟ ਛਡਾ ਲਿਆ ਨਾ ਮਿੰਟੋ ਮਿੰਟ।
ਆਹੋ, ਇਹ ਧੱਕੜ ਬੰਦੇ ਕੰਮ ਆ ਗਏ ਜਿਨ੍ਹਾਂ ਦੇ। ਆਹ ਵੀ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਜੀ।
ਕਰ ਲਾ ਬਈ ਸਾਈਡ ਤੇ ਕਰ ਲਾ, ਕਰ ਲਾ, ਕਰ ਲਾ।
ਮਸਾਂ ਹੀ ਉਮਰ ਇਹਦੀ ਕੋਈ ਅਜੇ ਸਾਲ ਦੇ ਲਾਗੇ ਲਗਭਗ ਹੀ ਹੋਣੀ ਅਜੇ। ਆਹ ਬਾਈ ਜੀ ਚੈੱਕ ਕਰ ਸਕਦੇ ਤੁਸੀਂ। ਹਾਥੀ ਤੋਂ ਉਤਰਦੀ ਦੇਰ ਹੁੰਦੀ ਆ ਵੀ ਉਹ ਖਰੀਦ ਲੈਂਦੇ ਆ ਪਸ਼ੂ ਜੀ। ਇਹੋ ਕੰਮ ਆਪਾਂ ਜਾ ਕੇ ਉੱਥੇ ਕਰਿਆ ਕਰੀਏ, 1000 2000 ਮਹਿੰਗੀ ਵੀ ਮਿਲ ਜੂ, ਕੋਈ ਚੱਕਰ ਨਹੀਂ ਆ। ਚਲੋ ਜਾਨ ਬਚ ਜਾਂਦੀ ਆ, ਸਭ ਕੁਝ ਵਿੱਚ ਹੀ ਆ ਜਾਂਦਾ ਵਾ। ਜੇ ਸੇਵਾ ਕਰਕੇ ਆਪਾਂ ਸਾਂਭ ਲਾਂਗੇ, ਪਾਲ ਲਾਂਗੇ ਨਾ, ਸਭ ਕੁਝ ਵਿੱਚ ਹੀ ਆ ਜਾਂਦਾ ਵਾ। ਚੰਗੀਆਂ ਚੰਗੀਆਂ ਬਾਈ ਜੀ ਝੋਟੀਆਂ ਤੇ ਕੱਟੀਆਂ ਹੁੰਦੀਆਂ ਵਾ ਚੰਗੇ ਸੀਮਨਾਂ ਦੀਆਂ। ਡੇਅਰੀ ਫਾਰਮਾਂ ਦੇ ਵਿੱਚੋਂ ਜ਼ਿਆਦਾਤਰ ਡੇਅਰੀ ਫਾਰਮ ਵਾਲੇ ਵੇਚ ਦਿੰਦੇ ਆ। ਡੇਅਰੀ ਫਾਰਮਾਂ ਦੇ ਵਿੱਚ ਤੁਹਾਨੂੰ ਪਤਾ ਦੁੱਧ ਦਾ ਕੰਮ ਹੁੰਦਾ, ਦੁੱਧੋਂ ਭੱਜ ਗਈਆਂ ਤੇ ਉਹ ਬਸ ਲੰਘਾ ਦਿੰਦੇ ਆ। ਤੇ ਸ਼ੇਰਾ ਵੀਰ ਮਾਲਾ ਖੇੜੀ ਵਾਲਾ ਵਾ, ਇਹ ਵੀ ਸੌਦੇ ਵੱਟੇ ਲਾਉਂਦਾ ਹੀ ਫਿਰਦਾ ਵਾ ਵਿਚਾਰਾ ਵੀ ਜਾਨ ਜਾਨ ਬਚਾਈ ਜਾਵੇ। ਤੇ ਇੱਧਰ ਵੀ ਆ ਸਾਰੀਆਂ ਕੱਟੀਆਂ ਹੀ ਬੱਝੀਆਂ। ਨਾਲ ਜਿਹੜੇ ਸਾਰੇ ਟਰੱਕ ਤੁਸੀਂ ਦੇਖਦੇ ਜੇ, ਇਹ ਭਰ ਭਰ ਕੇ ਉੱਧਰ ਨੂੰ ਜਾਂਦੇ ਆ ਦਿੱਲੀ ਵੱਲ ਨੂੰ। ਆਹ ਬਾਈ ਜੀ ਵੇਖੋ ਤੁਸੀਂ। ਤੇ ਉੱਥੇ ਤਾਂ ਆਪਾਂ ਬਾਈ ਜੀ ਬਸ ਵੀਡੀਓ ਬਣਾ ਕੇ ਲੈ ਕੇ ਆਉਂਦੇ ਆ, ਵੋਇਸ ਜੋ ਕੁਝ ਵੀ ਆਪਾਂ ਆਪਦੇ ਘਰੇ ਬੈਠ ਕੇ ਲਾਈਦੀ ਆ, ਕਿਉਂਕਿ ਉੱਥੇ ਰੈਗੂਲਰ ਬੋਲੀ ਜਾਵਾਂਗੇ ਤੇ ਫਿਰ ਤੁਹਾਨੂੰ ਪਤਾ ਉਹਨਾਂ ਨੇ ਸ਼ੱਕ ਹੋ ਜਾਂਦਾ ਵਾ। ਇਸ ਕਰਕੇ ਆਪਾਂ ਫਿਰ ਆਪਦੇ ਘਰੇ ਬੈਠ ਕੇ ਹੀ ਵੋਇਸ ਰਿਕਾਰਡ ਕਰਦੇ ਆ। ਤੇ ਬੋਲਣ ਵਿੱਚ ਕੋਈ ਗਲਤੀ ਵਾਧਾ ਘਾਟਾ ਹੋ ਜੇ ਤੇ ਚਲੋ ਮਾਫ ਕਰਿਓ ਸਾਰੇ ਮੇਰੇ ਵੀਰ ਭਰਾ।
ਉਤਲੀ ਜੇਬ ਨਹੀਂ ਹੈਗੀ, ਮੈਂ ਇੱਥੇ ਉਤਲੀ ਜੇਬ ਚ ਪਾ ਛੱਡੇ ਬੰਦਾ।
ਇੱਧਰ ਤੁਸੀਂ ਚੈੱਕ ਕਰ ਸਕਦੇ ਜੇ, ਐਨ ਚੰਗੀਆਂ ਚੰਗੀਆਂ ਝੋਟੀਆਂ ਵਾਂ। ਤੇ ਆ ਵੇਖੋ, ਤੇ ਆਪਾਂ ਸਾਰੀ ਮੰਡੀ ਫਿਰ ਕੇ ਵੀਡੀਓ ਬਣਾਈ ਆ ਤੇ ਸਾਰੀਆਂ ਹੀ ਤੁਹਾਨੂੰ ਦੱਸਾਂਗੇ।
ਹਾਂਜੀ, ਇੱਧਰ ਚੈੱਕ ਕਰ ਸਕਦੇ ਤੁਸੀਂ।
ਘੁੰਮ ਫਿਰ ਕੇ ਦੇਣਾ ਵੈਸੇ।
ਵੀਡੀਓ ਥੋੜ੍ਹੀ ਜਿਹੀ ਜਲਦਬਾਜ਼ੀ ਵਿੱਚ ਸਾਫ਼ ਚਲੋ ਨਹੀਂ ਬਣੀ, ਬਾਕੀ ਫਿਰ ਵੀ
ਹਾਂ।
ਤੁਸੀਂ ਪਹੁੰਚਣ ਦੀ ਉੱਥੇ ਕਿਰਪਾਲਤਾ ਕਰਿਆ ਕਰੋ।
ਯਾਰ, ਕਹੂਗਾ ਮੈਂ ਨਾਲ ਹੀ ਸੋਚ ਨੱਪ ਲੈਣਾ ਵਾ।
ਤੇ ਬੜੀ ਬੜੀ ਦੂਰੋਂ ਵੀਰ ਭਰਾਵਾਂ ਦੇ ਨੂੰ ਫੋਨ ਆਇਆ ਵੀ ਬਾਈ ਜੀ ਡਿਟੇਲਾਂ ਦੱਸੋ ਸਾਨੂੰ, ਕਿਹੜੀ ਕਿਹੜੀ ਤਰੀਕ ਤੇ ਮੰਡੀਆਂ ਲੱਗਦੀਆਂ ਵਾ।
ਸੋਚ ਕੇ ਨਾ।
ਤੇ ਪਹੁੰਚੇ ਵੀ ਕਈ ਸੱਜਣ ਆਪਣੇ ਉੱਥੇ ਪਹੁੰਚੇ ਆ।
ਨਾਲ ਤੇਰੀ ਇੰਟਰਵਿਊ ਲੈ ਲਾਂਗੇ ਨਾ, ਉਹ ਜੋੜ ਦਾਂਗੇ ਵੀਡੀਓ ਬਣਾ ਕੇ। ਉੱਦਾਂ ਮਾਰ ਦੇ ਉਹਨਾਂ, ਮੈਂ ਛਡਾ ਲਿਆਉਂਦਾ ਇੱਕ ਦੋ, ਅੱਜ ਵੀ ਗਿਆ ਹਾਂ ਤੇ।
ਆਹ ਸਾਰੀ ਤੁਹਾਨੂੰ ਮੰਡੀ ਆਪਾਂ ਘੁਮਾ ਦੇਣੀ ਆ A ਤੋਂ ਲੈ ਕੇ Z ਤੱਕ। ਇੱਧਰ ਤੁਸੀਂ ਚੈੱਕ ਕਰ ਸਕਦੇ ਜੇ, ਇੱਧਰ ਵੀ ਕੱਟੀਆਂ ਤੇ ਝੋਟੀਆਂ ਬੱਧੀਆਂ ਵਾ। ਤੇ ਆਹ ਡੇਅਰੀ ਫਾਰਮ ਦੇ ਵਿੱਚੋਂ ਅਸੀਂ ਗੱਲ ਕੀਤੀ, ਦੁੱਧ ਇਹਦੇ ਥੱਲੇ ਵੀ 6 ਲੀਟਰ ਆ ਤੇ ਚੰਗੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵੀ ਵੇਖ ਤੁਸੀਂ, ਬਹੁਤ ਸ਼ਾਨਦਾਰ ਝੋਟੀ ਦਾ। ਜਿਵੇਂ ਜਿਵੇਂ ਖਰੀਦ ਲੈਂਦੇ ਫਿਰ ਉਹ ਆਪਣੇ ਹਿਸਾਬ ਨਾਲ ਇੱਧਰ ਲਿਆ ਕੇ ਮਾਲ ਬੰਨ੍ਹ ਲੈਂਦੇ। ਇੱਧਰ ਚੈੱਕ ਕਰ ਸਕਦੇ ਤੁਸੀਂ, ਆਹ ਦੇਖੋ ਕੱਟੀਆਂ। ਬਈ ਚੈੱਕ ਕਰੋ, ਨਿੱਕੀਆਂ ਨਿੱਕੀਆਂ ਕੱਟੀਆਂ ਵਾ ਜਿਹੜੀਆਂ, ਇਹ ਸਾਰੀਆਂ 2 ਨੰਬਰ ਦੇ ਵਿੱਚ ਹੀ ਜਾਣੀਆਂ ਵਾ। ਸਾਰਾ ਹੀ ਮਾਲ ਦਿੱਲੀ ਨੂੰ ਲੈ ਕੇ ਜਾਣਾ ਇਹਨਾਂ ਨੇ, ਨਿੱਕੀਆਂ ਹੋਣ ਵੱਡੀਆਂ ਹੋਣ, ਚੈੱਕ ਕਰ ਸਕਦੇ ਤੁਸੀਂ।
ਪਰ ਇਹੋ ਚੰਗੀਆਂ ਕਿਤੇ ਸਾਂਭੀਆਂ ਹੋਣ ਤੇ ਵੇਖ ਕਿਤੇ ਮੱਝਾਂ ਬਣਦੀਆਂ ਕਿ ਨਹੀਂ।
ਤੇ ਉੱਪਰਲੀ ਸਾਈਡ ਤੇ ਵੀ ਸਾਰੀਆਂ ਵੱਡੀਆਂ ਮੱਝਾਂ ਹੀ ਬੱਧੀਆਂ ਇਹਨਾਂ ਨੇ।
ਚੱਲੀਏ।
ਹਾਂ।
ਆਹ ਦੇਖੋ ਬਾਈ।
ਉਹ ਬੂਰੀ ਲੈ ਆਈ ਖੋਲ ਕੇ, ਬੂਰੀ ਪੁੱਛਾਂ ਉਹਨੂੰ ਭਲਾ ਕਿੰਨੇ ਦੀ। ਆਹ ਸਾਲੇ ਰੇਹੜੀ।
ਸਾਰਾ ਸ਼ੈੱਡ ਹੀ ਡੱਕਿਆ ਇਹਨਾਂ ਕੱਟੀਆਂ ਦਾ ਖਰੀਦ ਕੇ, ਤਾਂ ਜੇ ਉੱਧਰੋਂ ਆਈ ਜਾਂਦਾ ਮਾਲ ਤੇ ਲਈ ਜਾਂਦੇ ਲੋਕੀ। ਤੇ ਆਹ ਦੇਖੋ ਇੱਕ ਮਰੀ ਉੱਥੇ ਤੇ ਕੁੱਤੇ ਐਨ ਉੱਥੇ ਖਾਈ ਜਾਂਦੇ ਆ। ਇਹ ਵੀ ਇਹਨਾਂ ਛੱਡ ਕੇ ਨਹੀਂ ਜਾਣੀ, ਲੈ ਤੇ ਇਹਨਾਂ ਵੀ ਲੱਦ ਕੇ ਲੈ ਹੀ ਜਾਣੀ ਆ।
ਹੂੰ।
ਬਾਕੀ ਹੈ ਤੇ ਗਲਤ ਆ ਕੰਮ ਬਾਈ ਜੀ, ਵੇਚਣ ਵਾਲਿਆਂ ਵਾਸਤੇ ਵੀ ਗਲਤ ਆ ਤੇ ਚਲੋ ਜਿਨ੍ਹਾਂ ਦਾ ਤੇ ਕਾਰੋਬਾਰ ਉਹਨਾਂ ਵਾਸਤੇ ਸਹੀ ਆ।
ਹੈਂ।
ਇੱਕ ਸਾਈਡ ਤੇ ਮੈਂ ਖਲੋਤਾ ਰਹਿੰਦਾ ਨਾ, ਏਦਾਂ ਕਰੋ।
ਪਰ ਆਪਾਂ ਆਪਣੇ ਦਿਮਾਗ ਨਾਲ ਸੋਚੀਏ ਤੇ ਗਲਤੀਆਂ ਆਪਣੀਆਂ ਵਾ ਸਾਰੀਆਂ ਇਹ। ਘਰ ਸਾਂਭਣ ਵਾਲੇ ਨੂੰ ਦੇ ਦਿਆ ਕਰੋ, 1000 2000 ਸਸਤੀ ਦੇ ਦਿਆ ਕਰੋ, ਮਹਿੰਗੀ ਦੇ ਦਿਆ ਕਰੋ, ਉਹ ਵਧੀਆ ਜੇ। ਇੱਧਰ ਤੁਸੀਂ ਚੈੱਕ ਕਰ ਸਕਦੇ ਜੇ, ਆਹ ਵੀ ਬਹੁਤ ਸ਼ਾਨਦਾਰ ਸੀ ਝੋਟੀ।
ਹਾਂ।
ਇੱਧਰ ਤੁਸੀਂ ਦੇਖ ਸਕਦੇ ਜੇ। ਤੇ ਆਹ ਬਾਈ ਨਿਸ਼ਾਨੀਆਂ ਲਾਉਂਦਾ ਫਿਰਦਾ ਆਪਣੀਆਂ। ਆਹ ਮਾਲੀ ਸੀ। ਇਹਦੇ ਨਾਲ ਸਾਰੀਆਂ ਝੋਟੀਆਂ ਬੱਧੀਆਂ ਤੇ ਆਹ ਵੀ ਮਾਲੀ ਆ, ਨੀਲੀ ਰਾਵੀ ਦਾ ਆ ਗਿਆ।
ਇੱਧਰ ਆ ਵੀ ਨਿੱਕੀਆਂ ਨਿੱਕੀਆਂ ਕੱਟੀਆਂ, ਬੜੇ ਸ਼ਾਨਦਾਰ ਚੰਗੇ ਸੀਮਨ ਦੀਆਂ ਵਾ ਕੱਟੀਆਂ।
ਆਹ ਕੱਟਾ ਲੈ ਕੇ ਬੰਨ ਲਿਆ ਨੀਲੀ ਦਾ ਇਹਨਾਂ ਨੇ।
ਚਲੋ ਵੱਡੀਆਂ ਮੱਝਾਂ ਦਾ ਤੇ ਮੰਨ ਲਿਆ ਵੀ ਚਲੋ ਕੋਈ ਬਣਦੀ ਨਹੀਂ ਹਨਾ ਕਿੱਦਾਂ ਕਿਵੇਂ ਆ, ਤੇ ਕੱਟੀਆਂ ਦਾ ਤੇ ਅਜੇ ਆਪਾਂ ਕੁਝ ਕਹਿ ਵੀ ਨਹੀਂ ਨਾ ਸਕਦੇ ਕੱਟੀਆਂ ਦਾ ਵੀ ਇਹ ਬਣਦੀ ਨਹੀਂ ਤਾਂ ਵੇਚ ਦਿੱਤੀ ਆਪਾਂ।
ਹਾਂ, ਉਧਰ ਵੀ ਹੈਗੇ ਆ ਚੰਗੇ ਚੰਗੇ। ਆਹੋ, ਕੱਟੀਆਂ ਕੁੱਟੀਆਂ ਉੱਧਰ ਵੀ ਹੈਗੀਆਂ।
ਆਹ ਵਾ ਝੋਟਾ ਕਿੱਡਾ ਸ਼ਾਨਦਾਰ ਆ, ਨੀਲੀ ਰਾਵੀ ਦਾ ਆ ਗਿਆ ਪਿਓਰ। ਤੇ ਇਹਦਾ ਬਾਈ ਸੌਦਾ ਲਾਉਂਦਾ ਸੀ ਤੇ ਉਹਨੇ ਦਿੱਤੀ ਨਹੀਂ ਆ।
ਅੱਗੇ ਅੱਗੇ ਰਹਿ।
ਕੱਟੀ ਬਹੁਤ ਸ਼ਾਨਦਾਰ, ਨਿੱਕਾ ਨਿੱਕਾ ਜਿਹਾ ਸਿੰਗ ਹੀ, ਉਂਗਲ ਵੀ ਨਹੀਂ ਲੰਘ ਰਹੀ ਆ। ਚੈੱਕ ਕਰ ਸਕਦੇ ਤੁਸੀਂ, ਬੜਾ ਸ਼ਾਨਦਾਰ ਸਿੰਗ ਸੀ ਇਹਦਾ।
ਹੂੰ। ਹੂੰ।
ਇੱਧਰ ਦੇਖੋ ਆ ਵੀ ਨੀਲੀ ਰਾਵੀ ਦੀ ਆ ਕੱਟੀ ਸੀ ਇਹ ਵੀ। ਤੇ ਬਾਈ ਕਹਿੰਦਾ ਵੇ ਉੱਥੇ ਕੁੱਤੇ ਖਾਈ ਜਾਂਦੇ ਆ। ਇੱਧਰ ਵੀ ਤੁਹਾਨੂੰ ਦਿਖਾਵਾਂਗੇ, ਇੱਧਰ ਵੀ ਨਿੱਕੇ ਨਿੱਕੇ ਜਵਾਕ ਹੀ ਬੱਧੇ ਆ ਇਹਦੇ।
ਹਾਂ। ਜਾ ਕਿੱਡੇ ਟੌਪ ਦੀ ਆ ਜਟਾ।
ਤੇ ਆ ਵੀ ਨੀਲੀ ਰਾਵੀ ਦੀ ਕੱਟੀ ਸੀ। ਤੇ ਅੱਖਾਂ 'ਚ ਵੀ ਦੇਖੋ ਤੁਸੀਂ, ਐ ਪਿਓਰ ਆ।